ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡੇ ਆਪਣੇ YouTube channel ਤੇ Facebook page ਤੇ। ਉਮੀਦ ਕਰਦਾ ਸਾਰੇ ਸੱਜਣ ਮਿੱਤਰ ਵਧੀਆ ਹੋਣਗੇ, ਤੰਦਰੁਸਤ ਹੋਣਗੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਕਾਂਗੜ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਤੁਸੀਂ ਜਿਹੜੀ ਗਾਂ ਦੇਖ ਰਹੇ ਹੋ, ਇਹ ਦੂਜੇ ਸੂਏ ਸੂਈ ਆ ਗਈ, ਜਰਸੀ ਆ, ਕ੍ਰੋਸ 'ਚ ਆ ਗਈ ਥੋੜ੍ਹੀ ਜਿਹੀ, ਤੇ 2-3 ਦਿਨ ਹੋ ਗਏ ਸੂਈ ਨੂੰ ਇਹਨੂੰ। ਨਾਲ ਬੱਸਾ ਦੇਖ ਸਕਦੇ ਹੋ ਤੁਸੀਂ, ਨਾੜੂ ਆ ਉਹਦੇ ਨਾਲ ਆਗਾ। ਤੇ ਸਾਰੀ ਡਿਟੇਲ ਆਪਾਂ ਲੈ ਕੇ ਦੇਵਾਂਗੇ, ਕਿੰਨਾ ਦੁੱਧ ਆ, ਕੀ ਰੇਟ ਆ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਬਸ। ਤੇ ਵਿੱਚ ਹੀ ਆਪਾਂ ਵੀਡੀਓ ਦੇ ਵਿੱਚ ਇਹਦੀ ਲਾਈਵ ਚਵਾਈ ਵੀ ਕਰਾ ਕੇ ਦਿਖਾਵਾਂਗੇ। ਜਿਹੜੇ ਵੀਰ ਨੂੰ ਪਸੰਦ ਆਉਂਦੀ ਆ, ਉਹ ਆਪਣੀ ਤਸੱਲੀ ਆਪ ਕਰਕੇ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਉਹ ਖਰੀਦ ਸਕਦੇ ਹੋ। ਆਜੋ ਆਪਾਂ ਮਾਲਕ ਵੀਰ ਨਾਲ ਗੱਲਬਾਤ ਕਰਦੇ ਹਾਂ, ਸਾਰਾ ਰਿਕਾਰਡ, ਸਾਰੀ ਜਾਣਕਾਰੀ ਲੈ ਕੇ ਦਿੰਦੇ ਹਾਂ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਆਪਣਾ ਨਾਂ ਦੱਸ ਦਿਓ।
ਨਾਮ ਬਾਈ ਬਲਕੌਰ ਸਿੰਘ, ਪਿੰਡ ਕਾਂਗੜ ਜੀ ਆਪਣਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ।
ਹਾਂਜੀ। ਠੀਕ ਹੈ। ਤਹਿਸੀਲ ਰਾਮਪੁਰਾ ਫੂਲ ਹੈ ਨਾ? ਠੀਕ ਹੈ। ਤੇ ਜਿਹੜੀ ਬਾਈ ਆਪਾਂ ਇਹ ਗਾਂ ਵੇਚਣ ਲੱਗੇ ਆਂਗੇ, ਇਹਦੀ ਕੀ ਡਿਟੇਲ ਹੈਗੀ?
ਹਾਂਜੀ,
ਦੂਜਾ ਸੂਆ ਸੂਈ ਵੀ ਹੈ?
ਦੂਜਾ ਸੂਆ ਬਾਈ, ਇਹ ਜਰਸੀ ਦਾ ਕ੍ਰਾਸ ਲਾ ਲਓ, ਜ਼ਿਆਦਾ ਪੱਖ ਜਰਸੀ ਦਾ ਜੀ।
ਜ਼ਿਆਦਾ ਪੱਖ ਜਰਸੀ ਦਾ ਹੈ ਨਾ, ਪਰ ਉਹ ਕ੍ਰੋਸ 'ਚ ਆ ਹੈ ਨਾ, HF ਦੇ ਨਾਲ।
ਹਾਂਜੀ ਹਾਂ, ਹਾਂਜੀ ਹਾਂ। ਤੀਜਾ ਦਿਨ ਬਾਈ ਸੂਈ ਨੂੰ ਹੋ ਗਿਆ ਅੱਜ, ਤੇ 12 ਕਿਲੋ ਦੁੱਧ ਅੱਜ ਹੈਗਾ ਰੈਡੀ।
ਠੀਕ ਹੈ। ਤੀਜੇ ਦਿਨ 12 ਕਿਲੋ ਤਿਆਰ ਆ।
ਹਾਂਜੀ ਹਾਂ, 16-17 ਦੀ ਉਮੀਦ ਵਧੀਆ ਪਾਊ ਖੁੱਲਾ 16-17 ਪਾਊ।
16-17 ਦਾ ਖੁੱਲ੍ਹਾ ਹੀ ਪਾਉਣਾ ਚਾਹੀਦਾ ਹੈ ਨਾ।
ਹਾਂਜੀ ਹਾਂ ਹਾਂ ਹਾਂ।
ਠੀਕ ਹੈ। ਤੇ ਬੱਚਾ ਬੱਛਾ ਆ ਗਿਆ?
ਬੱਚਾ ਬੱਛਾ ਜੀ ਮਗਰ।
ਠੀਕ ਹੈ।
ਹਾਂਜੀ ਹਾਂਜੀ, ਸੂਆ ਦੂਜਾ ਜੀ।
ਸੂਆ ਦੂਜਾ? ਠੀਕ ਹੈ।
ਮੋਬਾਈਲ ਨੰਬਰ ਲਿਖੋ 9417209599 ਜੀ।
94 1।
72 09599।
ਠੀਕ ਹੈ ਦੋਸਤੋ, ਇਸ ਨੰਬਰ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਬਾਕੀ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਹੈਗਾ।
ਹਾਂਜੀ,
ਤੇ ਊਂ ਕਿਵੇਂ ਆ ਬਾਈ ਚੋਣ ਚਾਣ ਚ?
ਚੋਣ ਨੂੰ ਠੀਕ ਆ ਬਾਈ, ਵਧੀਆ ਠੰਡੀ ਆ।
ਠੰਡੀ ਆ ਪੂਰੀ?
ਹਾਂਜੀ ਹਾਂ, ਧਾਰਾਂ ਵਧੀਆ ਇੱਕ ਨੰਬਰ ਆ, ਓਕੇ ਜੀ।
ਧਾਰਾਂ ਧੂਰਾਂ ਕਿਵੇਂ, ਸਾਫ਼ ਸੁਥਰੀਆਂ?
ਧਾਰਾਂ
ਠੀਕ ਹੈ। ਤੇ ਬਾਕੀ ਆਪਾਂ ਚੋ ਕੇ ਦਿਖਾਈ ਦੇਣੀ ਆ ਨਾ।
ਚੋ ਕੇ ਦਿਖਾ ਦਿੰਦੇ ਹਾਂ, ਉਹ ਟਾਈਮ ਆ ਚੋਣ ਦਾ ਜੀ।
ਠੀਕ ਹੈ। ਲਓ ਵੀ ਦੋਸਤੋ, ਟਾਈਮ ਹੋਇਆ ਪਿਆ ਹੈਗਾ, ਤਕਰੀਬਨ ਸ਼ਾਮ ਦਾ ਟਾਈਮ ਆ, ਤੇ ਆਪਾਂ ਤੁਹਾਨੂੰ ਚੋ ਕੇ ਦਿਖਾ ਦਿੰਨੇ ਆ ਤੇ ਪੂਰੀ ਫੁੱਲ ਤੁਹਾਡੀ ਤਸੱਲੀ ਕਰਾ ਦਿੰਨੇ ਆ, ਤੇ ਵੀਡੀਓ ਦੇ ਐਂਡ ਤੇ ਜੁੜੇ ਰਹੋ। ਧਾਰਾਂ ਤੁਸੀਂ ਦੇਖ ਸਕਦੇ ਹੋ ਦੋਸਤੋ, ਦੋਵੇਂ ਪਾਸੇ ਬਹਿ ਕੇ ਚਵਾਈ ਹੋ ਰਹੀ ਹੈਗੀ, ਤੇ ਇੱਥੋਂ ਹੀ ਪਤਾ ਲੱਗਦਾ ਵੀ ਬਹਿ ਠੰਡੀ ਸੀਲ ਹੈਗੀ। ਤੇ ਬਾਕੀ ਚਵਾਈ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਹੈਗੀ।
ਬਾਕੀ ਥਣ ਆ ਜਿਹੜੇ ਉਹ ਵੀ ਬਹੁਤ ਵਧੀਆ ਹੈਗੇ, ਮੁੱਠੀ ਦੀ ਚਵਾਈ ਵਾਲੇ ਥਣ ਆ, ਕੋਈ ਜ਼ਿਆਦਾ ਛੋਟੇ ਨਹੀਂ ਤੇ ਕੋਈ ਜ਼ਿਆਦਾ ਲੰਮੇ ਨਹੀਂ ਹੈਗੇ, ਤੇ ਸਾਫ ਸੁਥਰਾ ਲੇਵਾ ਹੈਗਾ ਤੇ ਕੰਪੈਕਟ ਅਡਰ ਆ, ਕੋਈ ਲਮਕਵਾਂ ਜਿਹਾ ਨਹੀਂ ਹੈਗਾ ਗਾ, ਤੇ ਬਹੁਤ ਸੋਹਣਾ ਅਡਰ ਹੈਗਾ। ਬਾਕੀ ਚੁਆਈ ਤੁਸੀਂ ਦੇਖ ਸਕਦੇ ਹੋ। ਧਾਰ ਤਕਰੀਬਨ ਕੰਪਲੀਟ ਹੋ ਗਈ ਹੈ ਤੇ ਤੁਹਾਨੂੰ ਆਪਾਂ ਤੋਲ ਕੇ ਦਿਖਾ ਦਿੰਦੇ ਹਾਂ ਹੁਣ। ਤੇ ਅਡਰ ਤੁਸੀਂ ਦੇਖ ਸਕਦੇ ਹੋ ਬਿਲਕੁਲ ਖਾਲੀ ਹੋ ਚੁੱਕਿਆ ਹੈਗਾ, ਤੇ ਥਣ ਦੇਖ ਸਕਦੇ ਹੋ, ਥਣ ਬਹੁਤ ਵਧੀਆ ਹੈਗੇ, ਦੁਬਾਰੇ ਤੁਸੀਂ ਦੇਖ ਸਕਦੇ ਹੋ, ਤੇ ਬਹੁਤ ਵਧੀਆ ਸਾਫ ਸੁਥਰੇ ਲੇਵੇ ਦੀ ਹੈਗੀ। ਤੇ ਬਾਕੀ ਤੁਹਾਨੂੰ ਆਪਾਂ ਤੋਲ ਕੇ ਦਿਖਾਉਂਦੇ ਹਾਂ।
ਜ਼ੀਰੋ ਕਲੀਅਰ ਦੱਸ ਵੀ ਰਹੀ ਹੈ। ਬਿੰਦੇ, ਤੁਸੀਂ ਵੇਖ ਲਈ ਜ਼ੀਰੋ?
ਕਲੀਅਰ ਆ, ਜ਼ੀਰੋ ਦੀਂਦੀ ਆ।
ਜ਼ੀਰੋ ਦੀ ਬਹੁਤ ਦੀ। ਲਓ ਦੋਸਤੋ, ਵੀ ਕਹਿੰਦਾ 6 ਕਿਲੋ ਆ, ਪਰ ਮੈਂ ਤੁਹਾਨੂੰ ਇਹ ਦੱਸਦਾ ਵੀ 8 ਕਿਲੋ ਇਹ ਅੱਜ ਹੀ ਕਰੂਗੀ ਵੀ ਗਾਂ ਦੁੱਧ ਵਾਲੀ ਆ। ਤੇ ਬਾਕੀ ਆ ਕੰਡੇ ਤੇ ਯਾਰ ਆਪਾਂ ਨੂੰ ਤੋਲੀ ਜਾਣਾ ਆ ਵੀ ਕਿੰਨਾ ਕਰਦੀ ਆ। ਝੱਗ ਦੁੱਧ ਕਾਫੀ ਲੱਗ ਰਿਹਾ।
6 ਤੋਂ ਉੱਪਰ ਆ ਨਾ, 7 ਦੇ ਨੇੜੇ ਜਾ ਵੜਿਆ।
ਹਾਂਜੀ, 6 ਕਿਲੋ 840 ਗ੍ਰਾਮ, ਯਾਨੀ ਕਿ ਮੰਨ ਲਓ ਕਹਿ ਸਕਦੇ ਵੀ 13.5 ਕਿਲੋ ਤੋਂ ਉੱਪਰ ਦੁੱਧ ਵੀ ਇਸ ਟਾਈਮ ਤਿਆਰ ਆ।
6 ਕਿਲੋ 840 ਗ੍ਰਾਮ।
ਤੇ ਬਾਈਆਂ ਨੇ ਵੀ ਇੱਕ ਇਮਾਨਦਾਰੀ ਗੱਲ ਆ ਵੀ ਇਹਨਾਂ ਨੇ 12 ਕਿਲੋ ਕਿਹਾ ਸੀ ਤੇ 12 ਕਿਲੋ ਦੀ ਬਜਾਏ ਵੀ ਮੰਨ ਲਓ ਵੀ ਇਹ 100 ਤੇ 60 ਗ੍ਰਾਮ ਘੱਟ ਆ 7 ਕਿਲੋ ਦੁੱਧ ਤੋਂ ਜੀ।
ਹੂੰ ਹੂੰ ਉਹ 12 ਤੋਂ ਉੱਪਰ ਆ, 13 ਤੋਂ ਉੱਪਰ ਆ ਨਾ,
ਯਾਨੀ ਕਿ 13.5 ਕਿਲੋ ਤੋਂ ਲਗਭਗ ਦੁੱਧ ਇਹ ਦੁੱਧ ਇਸ ਟਾਈਮ ਇਹਦਾ ਤਿਆਰ ਹੈ ਜੀ, ਜਿਹੜੇ ਬਾਅਦ 6 ਕਿਲੋ 840 ਗ੍ਰਾਮ।
ਉੱਪਰ ਆ। ਹੂੰ
ਗਾਂ ਕੋਲ ਜਿਹੜੀ ਚਲ ਗਈ। ਹਾਂਜੀ।
ਤੇ ਦੁੱਧ ਬਈ ਜਿੰਨਾ ਆਪਾਂ ਦੱਸਿਆ ਸੀ ਉਦੋਂ ਵੱਧ ਹੀ ਨਿਕਲਿਆ ਹਨਾ, ਮੈਨੂੰ ਲੱਗਦਾ 13.5 ਤੇ 14 ਦੇ ਵਿਚਕਾਰ ਨਿਕਲਿਆ ਹਨਾ।
ਹਾਂ ਬਾਈ, ਫਿਰ ਵੱਧ ਦਾ ਜੀ। ਹਾਂ ਜੀ ਹਾਂ, ਚਲੋ ਐਂ ਬਾਈ ਇੱਕ ਅੱਧਾ ਕਿਲੋ ਵੱਧ ਨਿਕਲਦਾ ਫਿਰ ਵਧੀਆ ਅਗਲੇ ਨੂੰ ਹਨਾ, ਦੇਖਣ ਵੀ ਚੰਗਾ ਲੱਗਦਾ ਗੱਲ ਹਨਾ।
ਸਹੀ ਗੱਲ ਆ, ਆ ਵੀ ਘਟੇ ਨਾ ਹਨਾ।
ਹਾਂ, ਬਾਕੀ ਚਲੋ ਅਗਲਾ ਆਪਦਾ ਆ ਕੇ ਦੇਖ ਕੇ ਤਸੱਲੀ ਕਰੇ, ਕੋਈ ਚੱਕਰ ਨਹੀਂ ਆਪਾਂ ਨੂੰ, ਤਿੰਨ ਡੰਗ ਚ ਹੋਵੇ, ਚਾਰ ਚ ਹੋਵੇ।
ਸਹੀ ਗੱਲ ਆ, ਆਪਦੀ ਤਸੱਲੀ ਫੁੱਲ ਕਰਕੇ ਫੇਰ ਲੈ ਕੇ ਜਾਵੇ ਹਨਾ।
ਹਾਂ ਜੀ ਹਾਂ, ਹਾਂ ਜੀ ਹਾਂ, ਹਾਂ ਜੀ ਹਾਂ।
ਤੇ ਬਾਕੀ ਤਸੱਲੀ ਹੋਈ ਗਈ, ਆਪਾਂ ਚੋ ਕੇ ਦਿਖਾਈ ਦਿੱਤੀ ਆ ਨਾ, ਕਿਉਂਕਿ ਬਾਕੀ ਠੰਡੀ ਸੀਲ ਆ ਗਈ, ਦੋਵੇਂ ਪਾਸੇ ਬਹਿ ਕੇ ਚਵਾਈ ਕਰੀ ਆ।
ਹਾਂ ਜੀ ਹਾਂ, ਚੋ ਕੇ ਕੋਈ ਚੱਕਰ ਨਹੀਂ। ਹਾਂ ਜੀ ਹਾਂ, ਦੋਨੇ ਪਾਸੇ ਬਹਿ ਕੇ ਚਵਾਈ ਕਰਾਉਂਦੀ ਹੈ ਵਧੀਆ ਜੀ।
ਤੇ ਬਾਕੀ ਚੰਗੇ ਦੀ ਉਮੀਦ ਆ ਹਨਾ, ਵਧੂਗੀ ਹੋਰ ਹਨਾ।
ਹਾਂ ਜੀ ਹਾਂ, ਦੁੱਧ ਚਾਲੂ ਹੋਏ ਤਾਂ ਦਿਨ ਤੀਜਾ ਬਾਈ ਸੂਈ ਨੂੰ ਹੋਇਆ।
ਠੀਕ ਆ।
ਹਾਂ ਜੀ ਹਾਂ।
ਉਹ ਗਰਮੀ ਦੇ ਹਿਸਾਬ ਨਾਲ ਆ ਤੇ ਨਹੀਂ ਦੁੱਧ ਹੋਰ ਵੀ ਸਟਾਰਟਿੰਗ ਵਧੀਆ ਹੈ ਨਾ।
ਹਾਂ, ਬਹੁਤ ਸੋਹਣੀ ਸਟਾਰਟਿੰਗ ਕਰੀ ਹੈ ਦੁੱਧ ਜੀ। ਹਾਂ ਜੀ ਹਾਂ।
ਠੀਕ ਹੈ। ਤੇ ਆਪਾਂ ਇਹਦਾ ਮੁੱਲ ਕਿੰਨਾ ਰੱਖਦੇ ਆ?
ਮੁੱਲ ਆ ਬਾਈ 80,000 ਰੁਪਈਆ।
80,000 ਵਿੱਚੋਂ ਹੋ ਜੂ ਮਾਨਤਾ ਨਾਲ ਨਾ।
ਹਾਂ ਜੀ ਹਾਂ। ਮਾਨਤਾਨ ਕਰਦਾ, ਕੋਈ ਗੱਲ ਨਹੀਂ, ਵਧੀਆ ਕਰਦਾ ਜੀ ਕੋਈ।
ਠੀਕ ਹੈ। ਬਾਕੀ ਦੋਸਤੋ ਡਿਟੇਲ ਤੁਹਾਨੂੰ ਆਪਾਂ ਸਾਰੀ ਲੈਤੀ ਆ ਤੇ ਤੁਹਾਡੀ ਆਪਾਂ ਪੂਰੀ ਫੁੱਲ ਤਸੱਲੀ ਕਰਾਤੀ ਆ, ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।